ਅੱਛਾ ਵੀਰੇ ਯਾਰ, ਪਤਾ ਕੀ ਚੱਕਰ ਆ, ਅਗਲਾ ਕਹਿ ਜਾਂਦਾ ਯਾਰ two K two K ਲਾਈ ਆ, ਪਰ ਜਦੋਂ ਕੁਆਲਿਟੀ ਹੁਣ ਤੇਰੇ ਸਾਹਮਣੇ ਆ, ਤੂੰ ਆਪਾਂ ਹਨਾ ਵੇਖਦੇ ਆ ਵੀਡੀਓ ਵਿੱਚ ਪਤਾ ਲੱਗਦਾ ਵੀ ਬਹੁਤ ਚਮਕੀ ਜਾਂਦਾ, ਜਦੋਂ ਆਪਾਂ ਕੋਲੇ ਆ ਕੇ ਵੀ ਦੇਖਾਂਗੇ ਨਾ ਇਹਨੂੰ, ਮੰਨ ਲਾ ਅਗਲਾ ਕਹੂਗਾ ਯਾਰ ਠੀਕ ਆ ਯਾਰ।
ਹੂੰ ਹੂੰ ਦੇਖਦਾ ਹੁੰਦਾ ਨਾ ਰੰਗ ਕੀਤਾ ਹੁੰਦਾ ਕਈ ਵਾਰੀ ਨਾ ਆਹ ਚੀਜ਼ਾਂ ਤੋਂ ਬੜਾ ਰੰਗ ਲਹਿ ਜਾਂਦਾ ਹੁੰਦਾ ਨਾ, ਪਰ ਇਹ ਵੀ ਚੀਜ਼ ਦੇਖੀਏ ਤਾਂ ਇੱਕ ਕੁਆਲਿਟੀ ਆ ਬਾਈ।
ਹਾਂਜੀ ਹਾਂਜੀ, ਹਨਾ ਫਿਟਿੰਗ ਫੁਟਿੰਗ ਦਾ ਬਹੁਤ ਫਰਕ ਪੈਂਦਾ।
ਖੋਲ ਗਏ ਨੂੰ ਹਨਾ।
ਹਾਂ, ਖੋਲ ਅੰਡਰ 'ਚ ਬੰਦੇ ਸਾਰੇ ਹੈਗੇ।
ਹਾਂ ਠੀਕ ਆ ਵੀ ਸਾਰਾ ਤੁਸੀਂ ਐ ਨਹੀਂ ਗਾ ਇਕੱਲਾ ਤੁਹਾਡੇ ਕੋਲ ਪੇਂਟ ਦਾ ਹੀ, ਜੇ ਮਕੈਨੀਕਲ ਲਾਈਨ ਦਾ ਸਾਰਾ ਕੰਮ ਕਰਵਾਉਣਾ, ਉਨਾਹਠ ਗਿਆਰਾਂ ਦਾ ਹੋ ਗਿਆ, ਟਰੈਕਟਰ ਵੀ ਮਿਲ ਜਾਂਦੇ ਬਾਈ, ਉਨਾਹਠ ਗਿਆਰਾਂ ਲੱਭ ਦਿੰਦੇ ਤੁਸੀਂ?
ਹਾਂ ਹੂੰ ਸਾਰਾ ਕੁਛ ਹੀ ਟਰੈਕਟਰ ਮਤਲਬ ਜਿਹੜਾ ਬਾਈ ਨੇ ਕਹਦਾ ਵੀ ਆਪਾਂ ਨੂੰ ਚਾਹੀਦਾ ਗਾ, ਉਹ ਆਪਾਂ ਲੈ ਦਿੱਤਾ ਟਰੈਕਟਰ।
ਹੂੰ ਠੀਕ। ਹਾਂਜੀ ਵੀ ਦੋਸਤੋ, ਅੱਜ ਤੁਹਾਨੂੰ ਦਿਖਾਉਣਾ ford ਤਿੰਨ ਹਜ਼ਾਰ ਉੱਨੀ ਸੌ ਤਿਹੱਤਰ ਮਾਡਲ ਹਨਾ। ਤੇ ਯਾਰ ਬਾਈ ਨੇ ਨਾ ਸਿਰਾ ਹੀ ਲਾ ਰੱਖਿਆ ਗਾ ਟਰੈਕਟਰ ਤਿਆਰ ਕਰਨ ਵਾਲਾ, ਰੰਗ ਨਾ ਕਹਿੰਦੇ ਵੀ ਯਾਰ ਨਵਾਂ ਕਹਿ ਲਈ ਵੀ ਜਮਾਂ ਬਿਲਕੁਲ ਏਜੰਸੀ ਵਾਲਾ ਟਰੈਕਟਰ ਬਣਾਤਾ ਰੰਗ ਕਰਕੇ। ਇਹ ਕਿਹਨੇ ਕੀਤਾ? ਇਹ ਕੀਤਾ ਬਾਈ ਟੀ ਟੀ ਪੇਂਟਰ ਨੇ। ਆਪਾਂ ਪਹਿਲਾਂ ਵੀ ਵੀਡੀਓ ਪਾਉਣੇ ਹੁੰਦੇ ਹਨਾ, ਤੇ ਆਜੋ ਸਾਰੀ ਜਾਣਕਾਰੀ ਇਸ ਵੀਡੀਓ 'ਚ ਲੈਂਦੇ ਆ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੇ ਕਿਸੇ ਨੇ ਟਰੈਕਟਰ ਤਿਆਰ ਕਰਵਾਉਣਾ, ਮੈਂ ਨੰਬਰ ਦਿੱਤਾ ਹੋਇਆ ਸਕਰੀਨ ਤੇ, ਤੁਸੀਂ ਕਾਲ ਕਰ ਲਿਓ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਕਰ ਲਿਓ ਫੋਲੋ। ਆਜੋ ਆਪਾਂ ਬਾਈ ਨਾਲ ਵੀ ਕਰਦੇ ਹਾਂ ਗੱਲਬਾਤ ਤੇ ਦਿੰਨੇ ਆ ਸਾਰੀ ਜਾਣਕਾਰੀ। ਮਾਡਲ ਇਹ ਉੱਨੀ ਸੌ ਤਿਹੱਤਰ ਆ ਹਨਾ, ਤੇ ford ਤਿੰਨ ਹਜ਼ਾਰ, ਇਹਦੇ ਵਿੱਚ ਮੰਨ ਲਾ ਵੀ ਪੇਂਟ ਕੁਆਲਿਟੀ ਵਗੈਰਾ ਤੁਹਾਨੂੰ ਸਾਰੀ ਦਿਖਾ ਦਿੰਦਾ ਕੀ ਕੀ ਮੋਡੀਫਿਕੇਸ਼ਨ ਹੋਈ ਵੀ ਆ। ਆਜੋ ਜੀ, ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਸੁਣਾਓ, ਹੋਰ ਠੀਕ ਠਾਕ ਜੀ?
ਵਧੀਆ ਵਧੀਆ। ਲੈ ਵੀ ਆਪਾਂ ਮਤਲਬ ਉਨਾਹਠ ਗਿਆਰਾਂ ਦੀਆਂ ਵੀ ਪਾ ਪਾ ਹਨਾ ਵੀਡੀਓ ਪਾਈਆਂ, ਫੋਰਡ ਵੀ ਪਾਈਆਂ ਸੀ, ਪਰ ਅੱਜ ford ਤਿੰਨ ਹਜ਼ਾਰ ਦੀ ਵੀਡੀਓ ਪਾ ਰਹੇ, ਛੱਤੀ ਸੌ ਦੀ ਵੀ ਪਾਈ ਸੀ ਨਾ ਆਪਾਂ ਪਹਿਲਾਂ।
ਹਾਂਜੀ ਹਾਂਜੀ,
ਤੇ ਜਿਵੇਂ ਮੈਂ ਗੱਲਬਾਤ ਕੀਤੀ ਹੈ ਵੀ ਰੰਗ ਨਾਲ ਤਾਂ ਯਾਰ ਬਈ ਐਂ ਕਹਿ ਲੈ ਵੀ ਨਵਾਂ ਹੁੰਦਾ ਨਾ, ਜਿਵੇਂ ਲਿਆਂਦਾ ਹੁੰਦਾ, ਉਹ ਗੱਲ ਬਣਾਈ ਵੀ ਹੈ ਹਨਾ। ਵੀ ਕੀ ਖਾਸੀਅਤ ਹੈ ਇਹੋ ਜਿਹੀ ਟੀ ਟੀ ਪੇਂਟਰ 'ਚ, ਇਹਨੇ ਅੱਜ ਟਰੈਕਟਰ ਦੇ ਵਿੱਚ ਰੰਗ ਬਣਾਤਾ ਹਨਾ ਸਿਸਟਮ, ਤੇ ਜਿਹੜਾ ਮੋਡੀਫਿਕੇਸ਼ਨ ਵਗੈਰਾ ਕੀਤੀ ਹੋਈ ਆ, ਇਹ ਸਾਰੀ ਆਪਾਂ ਜਾਣਕਾਰੀ ਇਸ ਵੀਡੀਓ 'ਚ ਦੇਣੀ ਹੈ ਹਨਾ। ਫਰੰਟ ਤੋਂ ਲੈ ਕੇ ਜਿਹੜੀ ਗ੍ਰਿਲ ਵਗੈਰਾ ਵੀ ਇਹ ਮਿਲ ਜਾਂਦੀ ਹੈ।
ਹਾਂ ਮਿਲ ਜਾਂਦੀ ਆ ਇਹ, ਪਰ ਨਾਲ ਦੀ ਜੋ ਬਾਈ ਕਹਿੰਦੇ ਨਾਲ ਦੀ ਰੱਖਣੀ ਆ ਇਹ।
ਹੂੰ ਅੱਛਾ, ਇਹਦੇ ਨਾਲ ਦੀ ਹੈ ਇਹ?
ਹਾਂ ਨਾਲ ਦੀ ਆ।
ਠੀਕ ਆ। ਇਹ ਫਿਰ
ਇਹਦੇ ਵਿੱਚ ਥੋੜ੍ਹੀ ਬਹੁਤੀ ਮੋਡੀਫਿਕੇਸ਼ਨ ਕਰਕੇ, ਮਤਲਬ ਸੈੱਟ ਬੈਟ ਕਰਕੇ ਇਸੇ ਨੂੰ ਆਪਾਂ ਓਰੀਜਨਲ ਹੀ।
ਅੱਛਾ ਇਹ ਓਰੀਜਨਲ ਹੀ ਆ, ਨਹੀਂ ਤਾਂ ਕਈ ਹੁਣ ਕਹਿੰਦੇ ਵੀ ਇੱਥੋਂ ਮਿਲ ਜਾਂਦੀ ਹੈ, ਪਰ ਕਈ ਇੰਪੋਰਟ ਕਰਾਉਂਦੇ ਆ, ਬਾਹਰੋਂ ਮੰਗਵਾਉਂਦੇ ਆ ਇਹਦੀ ford ਤਿੰਨ ਹਜ਼ਾਰ ਦੀ ਨਾ।
ਹਾਂ ਮਿਲਦੀ ਨਹੀਂ ਸੀ, ਆਪਾਂ ਇਸੇ ਨੂੰ ਪਰ ਸੈਟਿੰਗ ਕੀਤੀ, ਪਰ ਮਿਲ ਜਾਂਦੀ ਆ ਹੁਣ, ਪਰ ਮਿਲਦੀ ਦੇਸੀ ਆ।
ਅੱਛਾ, ਓਰੀਜਨਲ ਨਹੀਂ ਮਿਲਣੀ,
ਹਾਂ ਮਿਲ ਜਾਂਦੀ, ਬਾਹਰੋਂ ਮਿਲਦੀ ਆ ਪਰ ਉਹ।
ਠੀਕ ਹੈ, ਬਾਹਰੋਂ ਤਾਂ ਇੰਪੋਰਟ ਕਰਾਉਣੀ ਤਾਂ ਖਰਚਾ ਕਾਫੀ ਆ ਜਾਂਦਾ ਹਨਾ।
ਹੂੰ ਹਾਂ ਬਾ ਹਾਂ ਉਹਦਾ ਬਾਹਲਾ ਆ ਜਾਂਦਾ।
ਹੂੰ ਆਪਾਂ ਕੀ ਕੁਛ ਕੀਤਾ ਬਈ ਇਹਦੇ ਵਿੱਚ?
ਆਪਾਂ ਵੀਰੇ ਸਾਰਾ ਜਿਵੇਂ ਮੰਨ ਲਓ ਡੈਂਟਿੰਗ ਦਾ ਜੋ ਕੁਛ ਵੀ ਆ, ਪੇਂਟ ਪੂੰਟ ਦਾ ਕੰਮ ਸਾਰਾ ਓਕੇ ਰਿਪੋਰਟ ਆਪਾਂ ਇੱਥੇ ਹੀ ਕਰਿਆ।
ਹੂੰ ਪੇਂਟ ਦਾ,
ਹਾਂ ਬਾਕੀ ਸਟਿੱਕਰ ਟੁੱਕਰ ਜੋ ਵੀ ਤੇ ਮੋਡੀਫਿਕੇਸ਼ਨ ਸਾਰੀ ਆਪਾਂ ਕਰੀ ਇੱਥੇ।
ਠੀਕ ਆ। ਸਲੈਂਸਰ ਬਈ ਅਲੱਗ ਹੀ ਇਹਦਾ ਕਾਹਤੋਂ ਲੱਗੀ ਜਾਂਦਾ ਅੱਜ?
ਇਹ ਬਈ ਸਲੈਂਸਰ ਯਾਰ ਘਰੇ ਪਿਆ ਓਰੀਜਨਲ, ਜਿਵੇਂ ਬਾਹਰਲਾ ਜਿਵੇਂ ਇੰਗਲੈਂਡ ਵਾਲਾ, ਉਹ ਆਪਾਂ ਚੱਕ।
ਹਾਂ ਹਾਂ ਹਾਂ, ਉਹ ਤਾਂ ਸਿੱਧਾ ਪਾਈਪ ਵਾਲਾ ਹੁੰਦਾ ਹਨਾ, ਚਿੜੀ ਵਾਲਾ, ਉਹਦੇ ਨਾਲ ਤਾਂ ਲੋਕਾਂ ਐਂ ਕਹਿ ਲਏ ਵੀ ਹੋਰ ਵੀ ਸਿਰਾ ਲੱਗ ਜੂ ਹਨਾ।
ਹਾਂ ਚਿੜੀ ਵਾਲਾ ਜਿਵੇਂ ਕਹਿ ਦਈਏ ਆਪਾਂ। ਹਾਂ ਹਾਂ ਉਹ ਚੱਕ ਕੇ ਕੱਲ੍ਹ ਨੂੰ ਲਾਉਣਾ, ਕੱਲ੍ਹ ਨੂੰ ਦੇਣਾ ਟਰੈਕਟਰ ਬਾਈਆਂ ਨੂੰ ਇਹ।
ਅੱਛਾ, ਕੱਲ ਨੂੰ ਜਾਣਾ ਇਹ ਟਰੈਕਟਰ ਕਿੱਥੋਂ ਆ ਬਾਈ?
ਹਾਂ ਤੇ
ਟਰੈਕਟਰ ਬਾਹਰ ਲੈ ਕੇ ਜਾਣਾ ਬਾਈ ਯਾਰ ਇਹਨੇ?
ਹਾਂ ਬਾਹਰ ਲੈ ਜਾਣਾ, ਇਹ ਮੰਗਿਆਣਾ ਪਿੰਡ ਆ, ਜ਼ਿਲ੍ਹਾ ਮੋਗਾ।
ਅੱਛਾ, ਮੋਗੇ ਜ਼ਿਲ੍ਹੇ ਦਾ ਬਾਈ ਉਹਨਾਂ ਦਾ ਪਿੰਡ ਹੈ, ਠੀਕ ਹੈ।
ਹਾਂਜੀ।
ਇਹ ਜੱਦੀ ਟਰੈਕਟਰ ਉਹਨਾਂ ਦਾ ਬਾਈ?
ਨਹੀਂ ਬਾਅਦ ਚ ਉਹਨਾਂ ਨੇ ਖਰੀਦਿਆ, ਮੰਨ ਲਓ ਜਿਵੇਂ ਸੈਕਿੰਡ ਹੈਂਡ ਲਿਆ ਜਿਵੇਂ।
ਠੀਕ ਆ। ਇਹ ਫੋਰਡ ਦੇ ਸ਼ੌਕੀਨ ਆ ਬਾਈ।
ਹਾਂਜੀ।
ਤੇ ਜਿਵੇਂ ਇਹਦਾ ਫਰੰਟ ਵਗੈਰਾ ਹਿੱਸਾ ਹੁੱਸਾ ਲਾ ਲਈਏ ਤਾਂ ਮਤਲਬ ਦਾ ਟੀ ਟਵੰਟੀ ਵਾਲਾ ਨਵੇਂ ਵਾਲਾ ਆ ਗਿਆ, ਦੂਜਾ ਸੀਗਾ ਮੁੜਮਾ ਹਿੱਸਾ ਹੈ ਨਹੀਂ ਇਹਦਾ ਪਾਵਰ।
ਹਾਂ ਹਿੱਸਾ ਜਿਵੇਂ ਟੀ ਟਵੰਟੀ ਵਾਲਾ। ਹਾਂ ਪਾਵਰ ਸਟੀਅਰਿੰਗ ਨਹੀਂ ਮੁੜ ਮੈਨੇ ਪਾਵਰ ਸਟੀਅਰਿੰਗ ਦੂਜਾ ਕਰਤਾ, ਟੀ ਟਵੰਟੀ ਵਾਲਾ ਹਿੱਸਾ ਲਾ ਕੇ ਸਾਰਾ।
ਹੂੰ ਹੂੰ ਤੇ ਜਿਹੜਾ ਪੇਂਟ ਦੀ ਗੱਲ ਕਰੀਏ ਆਪਾਂ ਹਨਾ, ਪੇਂਟ ਤੋਂ ਇਲਾਵਾ ਜਿਵੇਂ ਮਡਗਾਰਡ ਵਗੈਰਾ, ਜਿਹੜੀ ਲਾਈਟਾਂ ਹੋ ਗਈਆਂ, ਤਾਂ ਜਿਵੇਂ ਇਹਦੀ ਹੋਰ ਪਿੱਛੇ ਬ੍ਰੇਕਾਂ ਦੀ ਗੱਲਬਾਤ ਕਰੀਏ ਤਾਂ ਬ੍ਰੇਕਾਂ ਦਾ ਕਿਵੇਂ ਆ?
ਹਾਂ, ਕਲਾਸਿਕ ਵਾਲੇ ਤੇਲ ਵਾਲੀਆਂ ਬ੍ਰੇਕਾਂ ਮੰਨ ਲਓ ਇਹਦੇ ਫਾਰਮ ਟਰੈਕ ਵਾਲੀਆਂ, ਡਿਸਟ੍ਰੀਬਿਊਟਰ ਜਿਵੇਂ ਫਾਰਮ ਟਰੈਕ ਵਾਲੇ ਮੰਨ ਲਓ ਕੰਮ ਹੋ ਗਿਆ ਵਿੱਚ ਇਹਦਾ।
ਹੂੰ ਅੱਛਾ, ਪਿੱਛੇ ਫਾਰਮ ਟਰੈਕ ਵਾਲਾ ਕੰਮ ਹੈ।
ਹਾਂ, ਥੋੜਾ ਬ੍ਰੇਕਾਂ ਦੀ ਦਿੱਕਤ ਕਰਕੇ ਨਾ ਫਿਰ ਤੇਲ ਬ੍ਰੇਕਾਂ ਉਹਨਾਂ ਨੂੰ ਕਰਾਉਣੀਆਂ ਪਈਆਂ ਯਾਰ।
ਹਾਂ, ਇਹ ਮਾਰ ford ਛੱਤੀ ਸੌ ਤਿੰਨ ਹਜ਼ਾਰ ਇੱਥੋਂ ਹੀ ਖਾਂਦੇ ਸੀ ਨਾ, ਬ੍ਰੇਕਾਂ ਦੀ ਦਿੱਕਤ ਸੀਗੀ।
ਹਾਂ, ਤੇਲ ਬ੍ਰੇਕਾਂ ਨਾਲ ਇਹ ਮੰਨ ਲਓ ਵਧੀਆ ਬਣ ਗਈ ਗੱਲਬਾਤ।
ਹੂੰ ਤੇ ਬਈ ਆਹ ਸਟicker ਫਿਰ ਇਹ ਮੰਨ ਲਾ ਜਿਵੇਂ ਨਾਲ ਆਉਂਦੇ ਸੀ ਉਵੇਂ ਹੀ ਲਾਏ ਇਹ?
ਹਾਂ, ਜਮਾ ਉਵੇਂ ਹੀ ਲਾਇਆ, ਜਮਾ ਸੇਮ ਜਮਾ।
ਅੱਛਾ ਠੀਕ ਆ, ਜਿਵੇਂ ਕੰਪਨੀ ਨੇ ਪਹਿਲਾਂ ਦਿੱਤੇ ਸੀ ਤਿੰਨ ਹਜ਼ਾਰ ਦੇ, ਇਹ ਲਾਲ ਜੇ ਚ ਆਉਂਦੇ ਸੀ ਨਾ, ਜਿਵੇਂ ford ਛੱਤੀ ਸੌ ਦੇ ਤਾਂ ਵਾਈਟ ਚ ਆਉਂਦੇ ਹਨਾ।
ਹੂੰ ਹਾਂਜੀ ਹਾਂਜੀ ਜਮਾ। ਹਾਂ ਹਾਂ, ਇਹ ਰੈੱਡ ਆਉਂਦੀ ਉੱਤੋਂ, ਮੰਨ ਲਓ ਥੱਲੋਂ ਵਾਈਟ ਉੱਤੋਂ ਰੈੱਡ ਸੀ ਇਹ, ਮਤਲਬ ਜਿਵੇਂ ਕੰਪਨੀ ਦੀ ਇਹ ਜਮਾ।
ਹੂੰ ਠੀਕ ਆ, ਬਿਲਕੁਲ। ਤੇ ਬਾਕੀ ਆ ਇੰਜਨ ਵਗੈਰਾ ਦੀ ਤੁਸੀਂ ਕੁਆਲਿਟੀ ਦੇਖੋ ਹਨਾ ਪੇਂਟ ਦੀ।
ਹਾਂ, ਪੇਂਟ ਜਮਾ ਵੀ ਲੋਹੇ ਕੱਢ ਕੇ ਫੇਰ ਹੀ ਕਰਨਾ, ਕੋਈ ਇਹਨੇ ਪੱਟੀ ਪੁੱਟੀ ਕੁਛ ਨਹੀਂ ਦਿਖਾ ਦਿਓ ਬਈ ਮਾੜਾ ਨੇੜੇ ਕਰਕੇ।
ਤੇ ਠੀਕ ਆ,
ਹਾਂ, ਪੱਟੀ ਪੁੱਟੀ ਵਾਲਾ ਕੰਮ ਨਹੀਂ ਆ, ਜਮਾ ਦੇਖਤੇ ਆ ਰੰਗ ਇਹ ਜਮਾ।
ਐਂ ਨੀ ਗਾ ਵੀ ਕੋਈ ਪੱਟੀ ਵਗੈਰਾ ਲਾ ਕੇ ਉੱਤੇ ਜਾਂ ਪੇਪੜੀ ਪੱਟੀ ਜਾਂਦੀ ਹੈ ਹਨਾ।
ਨਾ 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 ਹਨਾ, ਫੇਰ ਹੀ ਕੁਆਲਿਟੀ ਬਣਦੀ ਬਈ ਯਾਰ, ਆਪਾਂ ਗਾਰੰਟੀ ਫੇਰ ਹੀ ਦੇ ਸਕਦੇ ਅਗਲੇ ਨੂੰ।
ਕਿੰਨੇ ਟਾਈਮ ਦੀ ਗਾਰੰਟੀ ਦਿੰਦਾ ਬਾਈ ਟੀਟੀ?
ਦਸ ਸਾਲ ਦੀ ਆਪਾਂ ਵਾਰੰਟੀ ਦੇ ਦਿੱਤੀ ਆ ਵੀ ਇਹ ਮਤਲਬ ਦਸ, ਹਾਂ ਗਾਰੰਟੀ ਲਾ ਲਾ ਯਾਰ, ਪਰ ਮੰਨ ਲਓ ਆਓ ਆਪਣੀ ਮਤਲਬ ਕੇਅਰ ਦੇ ਹਿਸਾਬ ਨਾਲ ਹੀ ਆ ਯਾਰ।
ਵਾਰੰਟੀ ਹੈ, ਗਾਰੰਟੀ ਵਾਰੰਟੀ। ਉਹ ਤਾਂ ਐਂ ਵੀ ਹੁਣ ਮੈਂ ਜੇ ਧੁੱਪੇ ਖੜਾਈ ਖੜਾ ਤਾਂ। ਅੱਛਾ।
ਜੇਕਰ ਆਪਾਂ ਯਾਰ ਮੰਨ ਲਾ ਬਾਈ ਤੁਸੀਂ ਰੰਗ ਕਰਾ ਲਿਆ ਟਰੈਕਟਰ ਆਪਣੇ ਦਾ ਹਨਾ, ਇਹ ਨਹੀਂ ਵੀ ਆਪਾਂ ਵੀ ਤੀ ਦੋਵਾਂ ਸਾਲਾਂ ਨੂੰ ਮਾੜਾ ਮੋਟਾ ਕਈ ਵਾਰ ਗਲਤੀ ਨਾਲ ਰੰਗ ਲੈ ਜਾਂਦਾ ਆਪਣਾ ਹਨਾ, ਉਹ ਆਪਾਂ ਟੱਚਿੰਗ ਕਰਕੇ ਦਈਏ ਅਗਲੇ ਨੂੰ ਯਾਰ ਵੀ ਉਵੇਂ ਜਮਾ ਨਾਲ ਮਿਲਾ ਕੇ।
ਹੂੰ ਹੂੰ ਠੀਕ ਆ। ਜੇ ਮਤਲਬ ਵੀ ਉਹ ਵੀ ਦਿੱਕਤ ਆਉਂਦੀ ਹੈ ਕਈ ਵਾਰੀ, ਮੈਂ ਦੇਖਦਾ ਹੁੰਦਾ ਨਾ ਰੰਗ ਕੀਤਾ ਹੁੰਦਾ ਕਈ ਵਾਰੀ ਨਾ ਆਹ ਚੀਜ਼ਾਂ ਤੋਂ ਬੜਾ ਰੰਗ ਲਹਿ ਜਾਂਦਾ ਹੁੰਦਾ ਨਾ, ਪਰ ਇਹ ਵੀ ਚੀਜ਼ ਦੇਖੀਏ ਤਾਂ ਇੱਕ ਕੁਆਲਿਟੀ ਆ ਬਾਈ।
ਹਾਂ ਹਾਂਜੀ ਹਾਂਜੀ, ਹਨਾ ਫਿਟਿੰਗ ਫੁਟਿੰਗ ਦਾ ਬਹੁਤ ਫਰਕ ਪੈਂਦਾ।
ਖੋਲ ਗਏ ਨੂੰ ਹੁਣ, ਹਾਂ ਇੱਥੋਂ ਫਿਟਿੰਗ ਦਾ ਮੰਨ ਕੇ ਚੱਲ ਇੱਥੋਂ ਕਿਤੇ ਵੀ ਰੰਗ ਨਹੀਂ ਲਿਆ ਹੋਇਆ, ਤੁਸੀਂ ਦੇਖੋ।
ਹਾਂ, ਖੋਲ ਲਓ ਫਿਟਿੰਗ ਕਰਕੇ ਵਧੀਆ ਫੇਰ ਆਪਾਂ
ਤੇ ਹਜੇ ਮੰਨ ਕੇ ਚੱਲ ਇਹ ਮੌਕੇ ਤੇ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਵੀ ਬਾਈ ਟਰੈਕਟਰ ਜਾਣਾ ਹੈਗਾ। ਮੈਂ ਕਿਹਾ ਮੇਰੇ ਕੋਲੇ ਕੱਲ ਟਾਈਮ ਹੈ ਨਹੀਂ ਹਨਾ, ਤੇ ਅੱਜ ਆਪਾਂ ਬਣਾਉਣੇ ਆ। ਤੇ ਸਲੈਂਸਰ ਵਗੈਰਾ ਵੀ ਮੌਕੇ ਤੇ ਅਸੀਂ ਆਹ ਲਾ ਲਿਆਂਦਾ ਵੀ ਇੱਕ ਵਾਰੀ ਵੀਡੀਓ ਬਣਾ ਦਈਏ ਹਨਾ। ਤੇ ਆਹ ਚੀਜ਼ ਦਿਖਾਉਣੀ ਆ ਨਾ ਵੀ ਦੇਖੋ ਤੁਸੀਂ, ਤੇ ਜਿਹੜੀ ਇਹਦੀ ਕੁਆਲਿਟੀ ਆ ਫਿਟਿੰਗ ਦੀ ਆ ਤੇ ਜਿਹੜੀ ਰੰਗ ਦੀ ਕੁਆਲਿਟੀ ਆ, ਇਹਨੂੰ ਟੂ ਕੇ ਪੇਂਟ, ਮਤਲਬ ਬਾਈ ਟੂ ਕੇ ਦਾ ਨਾਂ ਜਿਵੇਂ ਆਪਾਂ ਕਹਿ ਲਈਏ ਵੀ ਦੋ ਚੀਜ਼ਾਂ ਮਿਕਸ ਹੁੰਦੀਆਂ ਜਿਵੇਂ ਛੇਤੀ ਛੇ।
ਬਥੇਰਾ ਕੁਛ ਆ ਵੀਰੇ ਯਾਰ, ਪਤਾ ਕੀ ਚੱਕਰ ਆ, ਅਗਲਾ ਕਹਿ ਜਾਂਦਾ ਯਾਰ ਟੂ ਕੇ ਟੂ ਕੇ ਲਾਈ ਆ, ਪਰ ਜਦੋਂ ਕੁਆਲਿਟੀ ਹੁਣ ਤੇਰੇ ਸਾਹਮਣੇ ਆ, ਤੂੰ ਆਪਾਂ ਹਨਾ ਵੇਖਦੇ ਆ।
ਹੂੰ ਦੇਖਦਾ ਨਾ ਅੱਖਾਂ 'ਚ ਮਾਦਾ ਵੱਜਦਾ ਵੀ ਹਾਂ ਇੱਕ ਚੀਜ਼ ਆਉਂਦੀ ਹੈ ਤੁਰੀ।
ਹਾਂ, ਇੱਕ ਨਾ ਲੋਕ ਵੀਡੀਓ ਵਿੱਚ ਪਤਾ ਲੱਗਦਾ ਵੀ ਬਹੁਤ ਚਮਕੀ ਜਾਂਦਾ, ਜਦੋਂ ਆਪਾਂ ਕੋਲੇ ਆ ਕੇ ਵੀ ਦੇਖਾਂਗੇ ਨਾ ਇਹਨੂੰ, ਮੰਨ ਲਾ ਅਗਲਾ ਕਹੂਗਾ ਯਾਰ ਠੀਕ ਹੈ ਯਾਰ ਵੀ ਗੱਲਬਾਤ ਬਣਾਈ ਆ।
ਹੂੰ ਇਹ ਗੱਲਬਾਤ
ਆਪਾਂ ਇਹ ਨਹੀਂ ਕਹਿੰਦੇ ਹਰੇਕ ਦਾ ਕੰਮ ਚੈੱਕ ਕਰਕੇ ਆਓ, ਮਤਲਬ ਪੇਂਟ ਕੁਆਲਿਟੀ ਕੁਛ ਵੀ ਆ, ਆਪਣੇ ਕੋਲੇ ਆ ਕੇ ਚੈੱਕ ਕਰੋ, ਫੇਰ ਫਰਕ ਪਤਾ ਲੱਗੂ ਯਾਰ।
ਹਾਂ ਬਿਲਕੁਲ। ਹੂੰ ਬਿਲਕੁਲ।
ਆਪਾਂ ਉਹ ਨਹੀਂ ਕਹਿੰਦੇ ਮੇਰੇ ਕੋਲ ਹੀ ਆ ਕੇ ਕਰਾਓ ਬਈ ਹਨਾ, ਕੀ ਕੰਮ ਹਰੇਕ ਦਾ ਵੇਖੋ, ਆਪਾਂ ਪੈਸੇ ਲਾਉਣੇ ਆ।
ਹਾਂ ਹਾਂ, ਇਹ ਚੀਜ਼ ਆਪਾਂ ਵੀ ਕਹਿਣੇ ਆ ਬਈ ਆਪਦਾ ਆਪਣਾ ਵੀ ਜਿਵੇਂ ਵੀਡੀਓ ਵੀ ਤੇਰੇ ਜਰੀਏ ਕਮਾਂ ਹਨਾ, ਆਪਾਂ ਬਾਈ ਨਾਲ ਬਹੁਤ ਟਾਈਮ ਦੇ ਵਿਚਰਦੇ ਆ ਵੀ ਜੇ ਹਰੇਕ ਦਾ ਪੈਸੇ ਲਾਉਣੇ ਹੁੰਦੇ ਆ, ਕੰਮ ਕਰਿਆ ਦੇਖੋ ਪਹਿਲਾਂ ਜਾ ਕੇ ਕਿਸੇ ਦਾ ਵੀ ਆ, ਟੈਸਟ ਲਓ, ਰਿਵਿਊ ਲਓ, ਜ਼ਰੂਰੀ ਹੈ ਨਾ ਬਾਈ ਤੁਹਾਡੇ ਲਾਈਨ ਦੇ ਹਿਸਾਬ ਨਾਲ ਵੀ ਕੋਈ ਵੀ ਕਿਤੇ ਵੀ ਕੰਮ ਚੱਲਦਾ ਨਾ।
ਹੂੰ ਹਾਂ ਸਹੀ ਆ, ਜ਼ਰੂਰੀ ਜ਼ਰੂਰੀ ਬਾਈ। ਹਾਂ ਜਮਾਂ ਮਤਲਬ ਆਪਾਂ ਵੀ ਕੋਈ ਕੰਮ ਕਰਾਉਣੇ ਆ, ਆਪਾਂ ਚੈੱਕ ਕਰਕੇ ਮਤਲਬ ਉਹਦਾ ਕੰਮ ਵੇਖ ਕੇ ਫੇਰ ਹੀ ਆਪਾਂ ਕਹਿੰਦੇ ਆ ਵਧੀਆ ਹਨਾ, ਫੇਰ ਫਾਇਦਾ।
ਹੂੰ ਹਾਂ ਬਿਲਕੁਲ।
ਮੈਂ ਨਹੀਂ ਕਹਿੰਦਾ ਮੇਰੇ ਕੋਲ ਹੀ ਬਈ ਕਰਾ ਕੇ ਲਿਜਾ ਹਨਾ, ਵੀ ਚੈੱਕ ਕਰਾਓ ਪਹਿਲਾਂ।
ਹੂੰ ਮੈਂ ਸੁਣ ਬਾਈ ਭਾਈ ਬਾਈ ਭਾਨੇ ਸਿੱਧੂ ਵਾਲਾ ਟਰੈਕਟਰ ਵੀ ਆਇਆ ਹੋਇਆ ਤੁਹਾਡੇ ਕੋਲੇ?
ਹਾਂਜੀ, ਆਪਣੇ ਕੋਲੇ ਆ।
ਠੀਕ ਆ, ਉਹਦਾ ਮਕੈਨੀਕਲ ਲਾਈਨ ਦਾ ਕੰਮ ਕਰਦੇ?
ਹਾਂ, ਮਕੈਨੀਕਲ ਦਾ ਵਿੱਚ ਕਾਫੀ ਕੰਮ ਆਉਂਦੇ ਕਰਨ ਵਾਲੇ।
ਠੀਕ ਆ ਠੀਕ ਆ।
ਹੂੰ
ਉਹ ਫਿਰ ਬਾਈ ਨਾਲ ਕਿਵੇਂ ਤੁਹਾਡਾ ਰਾਬਤਾ ਕਾਇਮ ਹੋਇਆ?
ਬਸ ਉਹ ਬਾਈ ਵੀਡੀਓ ਵੇਖ ਕੇ, ਤੇਰੀ ਵੀਡੀਓ ਵੇਖ ਕੇ ਮੰਨ ਲਓ ਮੈਨੂੰ ਫੋਨ ਲਾਇਓ, ਕਹਿੰਦਾ ਵੀ ਐਂ ਕਰਕੇ ਪੰਜ ਕਰੀਆਂ ਵਾਲੇ। ਮੈਂ ਕਿਹਾ ਹਾਂਜੀ ਬਾਈ, ਟੀਡੀ ਪੈਂਟਰੀ ਬੋਲਦਾ।
ਠੀਕ ਆ।
ਕਹਿੰਦੇ ਯਾਰ ਮਤਲਬ ਟਰੈਕਟਰ ਦੀ ਦਿੱਕਤ ਜੀ ਆਉਂਦੀ ਹੈ ਥੋੜ੍ਹੇ ਬਹੁਤੇ, ਤੇ ਆਪਾਂ ਤੁਹਾਡੇ ਤੋਂ ਕੰਮ ਕਰਾਉਣਾ, ਮੈਂ ਕਰ ਦਾਂਗੇ ਬਈ।
ਹੂੰ ਠੀਕ ਹੈ।
ਤੇ ਉਹਨਾਂ ਨੇ ਇੱਕ ਮਤਲਬ ਇੱਕ ਦਿਨ ਸਾਨੂੰ ਘਰੇ ਬੁਲਾਏ ਪਹਿਲਾਂ, ਟਰੈਕਟਰ ਦਿਖਾ ਕੇ ਚੈੱਕ ਚੁੱਕ ਕਰਕੇ ਉਹਨਾਂ ਨੇ, ਤੇ ਅਗਲੇ ਐਤਵਾਰ ਸੰਡੇ ਮੰਨ ਲਓ ਜਿਵੇਂ ਉਹ ਕਹਿੰਦਾ ਵੀ ਲੈ ਜਾਓ ਟਰੈਕਟਰ, ਤੇ ਬਸ ਦੇਣਾ ਹੀ ਆ ਟਰੈਕਟਰ ਬਾਈ।
ਹੂੰ ਹੂੰ ਠੀਕ ਹੈ। ਤੇ ਹੁਣ ਮੋਸਟਲੀ ਹੋ ਗਿਆ ਕੰਪਲੀਟ ਕੇ?
ਬਸ ਸਟਾਰਟ ਹੋ ਗਿਆ ਟਰੈਕਟਰ, ਮੰਨ ਲਓ ਇੰਜਨ ਦਾ ਹੋ ਗਿਆ, ਡੀ I ਕਰਨਾ ਸੀ ਉਹਨੇ ਕਰਤਾ।
ਹੂੰ ਉਹਦੀ ਮੈਂ ਇੱਕ ਸਪੈਸ਼ਲ ਵੀਡੀਓ ਪਾਉਂਗਾ ਬਾਈ, ਹੋ ਸਕਦਾ ਅੱਜ ਇੱਕ ਅੱਧੀ ਆਪਾਂ ਨਾ ਰੀਲ ਪਾ ਚੈਨਲ ਤੇ ਤੁਹਾਨੂੰ ਪੇਜ ਤੇ ਵੇਖਣ ਨੂੰ ਮਿਲ ਜੇ, ਪਰ ਆਪਾਂ ਸਪੈਸ਼ਲ ਵੀਡੀਓ ਵੀ ਕਰਾਂਗੇ ਹਨਾ ਉਹਦੀ ਟਰੈਕਟਰ ਦੀ। ਤੇ ਬਾਕੀ ਆਹ ਪੇਂਟ ਕੁਆਲਿਟੀ ਹੈ ਹਨਾ, ਨਾਲ ਹੀ ਸਾਰਾ ਜੈਨੂਅਨ ਰੱਖਿਆ ਗਿਆ ਟਰੈਕਟਰ ਨੂੰ। ਤੇ ਬ੍ਰੇਕਾਂ ਜਿਹੜਾ ਬ੍ਰੇਕਾਂ ਦਾ ਵੀ ਜਬਨ ਵੀ ਰੱਖਿਆ, ਡਿਸਟ੍ਰੀਬਿਊਟਰ ਵਗੈਰਾ ਲਾ ਰੱਖਿਆ ਹੈਗਾ। ਟਾਇਰ ਬਾਈ ਇਹਦੇ ਕਿਹੜੇ ਪਾਏ ਹੋਏ ਆ?
ਇਹ ਚੌਦਾਂ ਦੇ ਨੰਬਰ ਦਾ ਟਾਇਰ, ਤੇਰਾਂ ਨੰਬਰ ਆ।
ਆ ਤੇਰਾਂ ਛੇ ਅਠਾਈ ਵਾਲੇ ਟਾਇਰ ਆ ਗਏ।
ਹਾਂ, ਪੌਣੇ ਚੌਦਾਂ ਦੇ ਆਉਣੇ।
ਤੇ ਇਹਦੇ ਮਡਗਾਰਡ ਆ ਜਿਹੜੇ ਟੀ ਟਵੰਟੀ ਵਾਲੇ ਆ ਗਏ ਹਨਾ, ਇਹ ਵੀ ਆਪਾਂ ਕਹਿ ਲਈਏ ਇੱਕ ਨਵੀਂ ਚੀਜ਼ ਬਣ ਜਾਂਦੀ ਹੈ ਨਾ, ਲੁੱਕ ਵੀ ਨਵਾਂ ਆਪਾਂ ਕਹਿ ਲਈਏ ਵੀ ਜਿਵੇਂ ਲਾਂਚ ਹੋ ਜਾਂਦਾ ਹੈਗਾ ਤਾਂ ਨਵੀਂ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ।
ਹਾਂ, ਟੀ ਟਵੰਟੀ ਵਾਲੇ। ਹਾਂ, ਬਸ ਬਸ।
ਬਾਕੀ ਆ ਲਿੰਕਾਂ ਵਗੈਰਾ ਤੇ ਹਨਾ ਰੰਗ ਵਗੈਰਾ, ਤਾਂ ਕੁਆਲਿਟੀ ਤੁਸੀਂ ਆਹ ਦੇਖ ਸਕਦੇ ਹੋ। ਤੇ ਮਕੈਨੀਕਲ ਲਾਈਨ ਦਾ ਵੀ ਕੰਮ ਹੁੰਦਾ ਇੱਥੇ, ਇਹ ਨਹੀਂ ਕਿ ਇਕੱਲਾ ਪੇਂਟ ਹੀ ਕਰਦੇ ਇਹ ਗੱਲ।
ਹਾਂ, ਸਾਰਾ ਸਾਰਾ ਕੰਮ ਬਈ।
ਅੱਛਾ ਬਈ, ਕੀ ਕੁਛ ਹੋ ਜਾਂਦਾ ਮਤਲਬ ਉਨਾਹਠ ਗਿਆਰਾਂ ਦਾ ਜਾਂ ਕਿਹੜੇ ਕਿਹੜੇ ਟਰੈਕਟਰਾਂ ਦਾ ਕਰਦੇ ਤੁਸੀਂ?
ਟਰੈਕਟਰ ਤਾਂ ਯਾਰ ਜਿਹੜਾ ਬਾਈਆਂ ਨੇ ਕਹਿਤਾ ਕੰਮ ਵੀ ਮੰਨ ਲਓ ਕੁਛ ਵੀ ਚੀਜ਼ ਮਕੈਨੀਕਲ ਦੇ ਕੰਮ 'ਚ ਕਰਨੀ ਆ, ਉਹ ਸਾਰਾ ਆਪਾਂ ਮੰਨ ਲਓ ਇੱਥੇ ਹੋਊਗਾ ਆਪਣੇ ਕੋਲ, ਕਿਉਂਕਿ ਆਪਣੇ ਕੋਲੇ ਹਰ ਤਰ੍ਹਾਂ ਦੇ ਬੰਦੇ, ਮਤਲਬ ਮਿਸਤਰੀ ਅਲੱਗ ਆ, ਠੀਕ ਆ, ਮਤਲਬ ਜਿਹਨੇ ਡੈਂਟਿੰਗ ਕਰਨੀ ਉਹ ਬੰਦਾ ਅਲੱਗ ਆ, ਜਿਹਨੇ ਸਟਿੱਕਰ ਲਾਉਣੇ ਉਹ ਅਲੱਗ ਆ।
ਹੂੰ ਠੀਕ ਆ। ਹੂੰ
ਇਹ ਨਹੀਂ ਵੀ ਮੈਂ ਮੈਂ ਹੀ ਕਰਨਾ, ਮੈਂ ਇਕੱਲਾ ਪੇਂਟ ਦਾ ਕੰਮ ਹੀ ਕਰਨ ਜਾਂਦਾ ਬਈ, ਠੀਕ ਆ।
ਠੀਕ ਆ,
ਬਾਕੀ ਮੇਰੇ ਅੰਡਰ 'ਚ ਬੰਦੇ ਸਾਰੇ ਹੈਗੇ।
ਠੀਕ ਆ। ਵੀ ਸਾਰਾ ਤੁਸੀਂ ਐਂ ਨਹੀਂ ਗਾ ਇਕੱਲਾ ਤੁਹਾਡੇ ਕੋਲ ਪੇਂਟ ਦਾ ਹੀ, ਜੇ ਮਕੈਨੀਕਲ ਲਾਈਨ ਦਾ ਸਾਰਾ ਕੰਮ ਕਰਵਾਉਣਾ ਉਨਾਹਠ ਗਿਆਰਾਂ ਦਾ ਹੋ ਗਿਆ, ਟਰੈਕਟਰ ਵੀ ਮਿਲ ਜਾਂਦੇ ਬਈ, ਉਨਾਹਠ ਗਿਆਰਾਂ ਲੱਭ ਦਿੰਦੇ ਹੋ ਤੁਸੀਂ?
ਹਾਂ, ਹੂੰ ਸਾਰਾ ਕੁਛ ਹੀ ਟਰੈਕਟਰ ਮਤਲਬ ਜਿਹੜਾ ਬਾਈ ਨੇ ਕਹਤਾ ਵੀ ਆਪਾਂ ਨੂੰ ਚਾਹੀਦਾ ਗਾ, ਉਹ ਆਪਾਂ ਲੈ ਦਿੱਤਾ ਟਰੈਕਟਰ।
ਹੂੰ ਠੀਕ ਆ। ਤੇ ਬਾਕੀ ਬਈ ਆ ਜਿਹੜੇ ਉੱਚੇ ਮਾਡਲ ਵਾਲੇ ਲੱਗ ਗਏ, ਇਹਦੇ ਪਲੇਟਫਾਰਮ ਲੱਗ ਗਏ। ਤੇ ਮੈਂ ਜਿਵੇਂ ਦੱਸਿਆ ਵੀ ਰੰਗ ਵੱਲੋਂ ਵੀ ਐਂ ਕੱਲ ਵੀ ਉਦੋਂ ਸਾਰਾ ਕੰਮ ਹੋ ਜਾਏ ਤਾਂ ਉਦੋਂ ਬਾਅਦ ਹੁਣ ਆਉਂਦਾ ਗਾ ਤੇ ਹਾਰ ਸ਼ਿੰਗਾਰ ਰੰਗ ਦਾ, ਕਿ ਨਹੀਂ ਬਈ?
ਹਾਂਜੀ, ਮਤਲਬ ਯਾਰ ਅੰਦਰ ਪੈਸਾ ਲੱਗਾ ਨਾ, ਰੰਗ ਤੋਂ ਬੋਲਣਾ ਉਹਨੇ, ਰੰਗ ਤੋਂ ਬਾਅਦ ਹੀ ਤੱਕ ਦੇਣਾ।
ਹੂੰ ਜੇ ਮੰਨ ਲਾ ਜਿੰਨਾ ਮਰਜ਼ੀ ਲਾ ਲਾ, ਜਿੰਨਾ ਟਾਈਮ ਇਹਦਾ ਰੰਗ ਵੀ ਨਹੀਂ ਸੋਹਣਾ ਲੱਗਦਾ ਤਾਂ ਉਨਾ ਟਾਈਮ ਟਰੈਕਟਰ ਵੀ ਨਹੀਂ ਬੋਲਦਾ ਹਨਾ, ਉਹ ਚੀਜ਼ ਆ।
ਹਾਂ, ਬਸ ਬਸ ਉਹ ਚੀਜ਼ ਆ।
ਕਈ ਵਾਰੀ ਆਪਾਂ ਕਹਦੇ ਆਪਾਂ ਵੀਡੀਓ ਪਾਈਆਂ ਹਨਾ, ਉਨਾਹਠ ਗਿਆਰਾਂ ਦੀ ਕੁਆਲਿਟੀ ਦੇਖੀ ਆ, ford ਛੱਤੀ ਸੌ ਵੀ ਦਿਖਾਇਆ ਤੁਹਾਨੂੰ, ਹਿੰਦੁਸਤਾਨ ਟਰੈਕਟਰ ਵੀ ਦਿਖਾਇਆ ਬਾਈ, ਤੇ ਆਹ ford ਤਿੰਨ ਹਜ਼ਾਰ ਆ।
ਹੂੰ
ਤੇ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਨਾ ਰੰਗ ਤੁਹਾਨੂੰ ਕਿਵੇਂ ਲੱਗਦਾ, ਤੇ ਬਾਈ ਦੀ ਜਿਹੜਾ ਕੰਮ ਆ, ਤਰੀਕਾ ਹਨਾ, ਬਾਈ ਦੀ ਜਿਹੜੀ ਕੁਆਲਿਟੀ ਆ ਰੰਗ ਦੀ, ਤੁਸੀਂ ਵੀ ਆ ਕੇ ਦੇਖਦੇ ਹੋਵੋਗੇ ਹਨਾ, ਕਈ ਆਪਾਂ ਵੀਡੀਓ ਵੀ ਪਾਈਆਂ, ਤਾਂ ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਇਹ ਤੁਹਾਨੂੰ ਕਿਵੇਂ ਲੱਗਿਆ ਬਾਈ ਦਾ ਕੰਮ। ਤੇ ਬਾਈ ਰੰਗ ਇਹਨੂੰ ਤਾਂ ਟਾਈਮ ਤੇ ਕਿੰਨਾ ਕੁ ਲੱਗ ਖਾਸਾ ਲੱਗ ਗਿਆ ਹੋਣਾ ਕਿ?
ਨਹੀਂ ਨਹੀਂ, ਇਹਨੂੰ ਮੰਨ ਕੇ ਚਲੋ ਇੱਕ ਮਹੀਨੇ ਦਾ ਟਾਈਮ ਹੁੰਦਾ, ਮਤਲਬ ਰੰਗ ਪੇਂਟ ਦਾ, ਮਤਲਬ ਫੁੱਲ ਟਰੈਕਟਰ ਰੰਗ ਕਰਨਾ ਨਾ, ਉਹਨੂੰ ਮੰਨ ਲਓ ਵੀਹਾਂ 'ਚ ਹੋ ਜੇ, ਪੱਚੀਆਂ 'ਚ ਹੋ ਜੇ, ਤੇ ਮਹੀਨੇ ਦਾ ਮੰਨ ਲਾ ਪ੍ਰੋਸੈਸ ਹੁੰਦਾ ਸਾਰਾ।
ਹੂੰ ਹੂੰ ਅੱਛਾ, ਮਹੀਨੇ ਦਾ ਪ੍ਰੋਸੈਸ ਆ।
ਹਾਂ, ਇਹ ਨਹੀਂ ਵੀ ਆਪਾਂ ਲਾ ਲਿਆ ਛੇ।
ਤੇ ਜੇ ਮੰਨ ਲਾ ਕਿਸੇ ਨੇ ਰੰਗ ਕਰਵਾਉਣਾ ਤੁਹਾਡੇ ਕੋਲੋਂ ਤਾਂ ਮਤਲਬ ਕੀ ਪ੍ਰੋਸੈਸ ਰਹਿੰਦਾ, ਮਹੀਨੇ ਦਾ ਟਾਈਮਿੰਗ ਕਿੰਨਾ ਕੁ ਚੱਲਦੀ ਆ?
ਹੂੰ ਮੰਨ ਲਓ ਟਰੈਕਟਰ ਛੱਡ ਕੇ ਅਗਲੇ ਨੂੰ ਉਸ ਨਾਲ ਐਡਜਸਟਮੈਂਟ ਕਰ ਲਈਦੀ ਆ, ਮਹੀਨੇ ਦੇ ਵਿੱਚ ਵਿੱਚ ਸੈਟਿੰਗ ਕਰ ਲੈਂਦੇ ਟਰੈਕਟਰ।
ਕਰ ਦਈਦੀ ਆ ਬਿਲਕੁਲ।
ਹਾਂ, ਕਰ ਲਈ, ਕਿਉਂਕਿ ਨਾ ਹੁਣ ਟਰੈਕਟਰ ਕਾਫੀ ਗਿਆ ਬਾਹਰ, ਤੇ ਉਹਨਾਂ ਨੂੰ ਕੀ ਹੁੰਦਾ ਗਾ, ਉਹ ਕਹਿੰਦੇ ਵੀ ਆਪਾਂ ਨੂੰ ਚਾਹੀਦਾ ਟਾਈਮ ਨਾਲ ਟਰੈਕਟਰ ਹਨਾ, ਕੰਟੇਨਰ 'ਚ ਪਾਉਣਾ ਟਰੈਕਟਰ ਹਨਾ, ਤੇ ਉਹਦੇ ਵਿੱਚ ਫਿਰ ਸਾਨੂੰ ਸੈਟ ਸਿਸਟਮ ਬਣਾ ਲਈਦਾ।
ਹਾਂਜੀ ਹਾਂਜੀ ਠੀਕ ਹੈ ਬਾਈ। ਹੂੰ
ਮੰਨ ਲਓ ਇੱਥੋਂ ਵਾਲਾ ਟਰੈਕਟਰ ਕਈ ਵਾਰੀ ਹੁੰਦਾ, ਉਹਨੂੰ ਕਹੀਦਾ ਬਾਈ ਯਾਰ ਸਾਨੂੰ ਹਨਾ ਐਮਰਜੈਂਸੀ ਆ ਵੀ, ਉਹ ਅਗਲਾ ਕਰ ਲਈਦਾ ਐਡਜਸਟਮੈਂਟ ਅਗਲੇ ਨਾਲ।
ਠੀਕ ਆ। ਤਾਂ ਆ ਵੀ ਮੈਨੂੰ ਲੱਗਦਾ ਬਈ ਇਹ ਕਿਹੜਾ ਕੰਪਨੀ ਦਾ, ਏ ਆਈ ਦਾ ਕਿਹੜਾ ਇਹ?
ਇਹ ਪੀ ਕੰਪਨੀ ਦਾ ਯਾਰ, ਹੈ ਤਾਂ ਰੀਜਨਲ ਹੀ ਹੈ ਇਹ ਵੀ।
ਏ ਪੀ, ਇਹ ਵੀ ਓਰੀਜਨਲ ਹੀ ਹੈ ਵੀ। ਇਹ ford ਕਿਹੜੇ ਦਾ ਬਈ?
ਹਾਂ, ਰੀਜਨਲ ਹੀ।
ਇਹ ਇਸੇ ਦਾ ਹੀ ਸੀ, ਨਾਲ ਹੀ ਆਇਆ ਇਹ।
ਅੱਛਾ, ਇਹਦੇ ਨਾਲ ਹੀ ਆਇਆ ਸੀਗਾ।
ਹਾਂ, ਇਹ ਮੋੜ ਵਾਲਾ ਸੀਗਾ, ਜਿਵੇਂ ਜਮਾ ਓਰੀਜਨਲ ਨਹੀਂ ਆਪਾਂ ਕਹਿ ਦਿੰਦੇ।
ਹਾਂ ਠੀਕ ਹੈ, ਮੁੜ ਮੈਂ ਸੀ ਉਹ, ਪਰ ਇਹਦੀ ਇੱਕ ਚੀਜ਼ ਆ ਨਾ, ਲੁੱਕ ਤਾਂ ਉਹਦੇ ਨਾਲ ਬਣੂਗੀ ਹਨਾ, ਜਮਾ ਚਿੜੀ ਵਾਲੇ ਨਾਲ, ਕਿਉਂਕਿ ਐਵੇਂ ਆਇਆ ਸੀ।
ਲੁੱਕ ਉਹਦਾ ਨਾ ਬਣੂਗੀ ਚਿੜੀ ਵਾਲੇ ਸਲੈਂਸਰ ਨਾਲ। ਹਾਂ,
ਬਾਕੀ ਹੁੱਡ ਵਗੈਰਾ ਲਾਤੀ, ਮਿਊਜ਼ਿਕ ਸਿਸਟਮ ਤਾਂ ਨਹੀਂ ਲਾਉਣਾ ਬਾਈ?
ਉਹ ਕਹਿੰਦੇ ਲਾਵਾਂਗੇ, ਪਰ ਵੇਖੋ ਹੁਣ ਕਿਹੜਾ ਲਾਉਂਦੇ ਆ।
ਹੂੰ ਬਾਕੀ ਆ ਤਾਂ ਇੰਸਟਰੂਮੈਂਟ ਕਲਸਟਰ, ਮੀਟਰ ਵਗੈਰਾ ਤਾਂ ਸਾਰੇ ਉਵੇਂ ਹੀ ਹੁੰਦੇ ਆ।
ਹੂੰ
ਬਾਕੀ ਤੁਹਾਨੂੰ ਮੈਂ ਇੱਕ ਦਿਖਾਉਣੀ ਸੀ ਕੁਆਲਿਟੀ ਦੀ ਇੱਕ ਤਾਂ ਹੁਣ ਸੂਰਜ ਵੀ ਚਲਾ ਗਿਆ ਸੀ, ਮੈਂ ਵੀ ਜਲਦੀ ਜਲਦੀ ਚ ਆਇਆ, ਨਹੀਂ ਦਿਨੇ ਤਾਂ ਤੁਹਾਨੂੰ ਹੋਰ ਵੀ ਚਮਕਦੀ ਜਿਹੜਾ ਰੰਗ ਆ ਨਜ਼ਰ ਆਉਣਾ ਸੀ, ਪਰ ਹੁਣ ਵੀ ਤੁਸੀਂ ਦੇਖੋ ਵੀ ਬਹੁਤ ਚਮਕਦਾ ਹਨਾ।
ਹੂੰ ਹੂੰ
ਤਾਂ ਵਿੱਚ ਦੀ ਆਪਦਾ ਜਿਵੇਂ ਆਪਾਂ ਕਹਿ ਲਈਏ ਨਾ ਫਰੰਟ ਆਪਾਂ ਫੇਸ ਦੇਖ ਸਕਦੇ ਹਾਂ ਹੱਥ ਉੱਤੇ ਆਪਣਾ ਇਹ। ਤੇ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ, ਤਾਂ ਸ਼ੇਅਰ ਤੁਸੀਂ ਆਪੇ ਕਰ ਦੇਣੀ ਆ। ਬਾਕੀ ਬਾਈ ਦਾ ਨੰਬਰ ਦਿੱਤਾ ਹੋਇਆ ਹਨਾ, ਤੇ ਜੇ ਤੁਹਾਨੂੰ ਐਂ ਲੱਗਦਾ ਹਨਾ ਵੀ ਆਪਾਂ ਵੇਖਣਾ ਤਾਂ ਬਾਈ ਇੱਥੇ ਰੰਗ ਟਰੈਕਟਰ ਵਾਲਾ ਦਾ ਖੜੇ ਹੁੰਦੇ ਆਗੇ ਤਿਆਰ ਤੇ ਹਾਂ, ਬਾਕੀ ਆਪਦਾ ਬਾਈ ਉਹ ਦੇ ਸਕਦੇ ਆ, ਕਸਟਮਰ ਦਾ ਨੰਬਰ ਵੀ ਦੇ ਸਕਦੇ ਆ ਜਿਹੜਾ ਰੰਗ ਹੋ ਕੇ ਗਿਆ ਤੁਹਾਡੇ ਏਰੀਏ 'ਚ ਵੀ ਹੋ ਸਕਦਾ, ਕਿਸੇ ਵੀ ਏਰੀਏ 'ਚ, ਤਾਂ ਤੁਸੀਂ ਕਾਲ ਕਰ ਲਿਓ।
ਹਾਂ ਹਾਂ, ਚੈੱਕ ਕਰਦਾ ਹੁੰਦੇ ਆਪਣੇ ਕੋਲ ਸਾਰਾ। ਹਾਂ ਹਾਂ।
ਸੋ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।